ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰਾ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇਰਾ। ਜੇ ਸੋ ਚੰਦਾ ਉਗਵੈ, ਸੂਰਜ ਚੜੇ ਹਜ਼ਾਰ। ਇਤੇ ਚਾਨਣ ਹੁੰਦੇ ਆ, ਗੁਰ ਬਿਨ ਘੋਰ ਅੰਧਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪਹਿਲਾ। ਘਰ ਤੀਜਾ। ਇਕ ਓੰਕਾਰ ਸਤਿਗੁਰ ਪ੍ਰਸਾਦ।
ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢਬ। ਥਾਨਸਟ ਜਗ ਭ੍ਰਿਸ਼ਟ ਹੋਈ, ਡੋਬਤਾ ਇਵ ਜਗ। ਕਲ ਮੈਂ ਰਾਮ ਨਾਮ ਸਾਰ। ਅੱਖੀ ਤ ਮੀਟੈ ਨਾਕ ਪਕੜੈ, ਠਗਣ ਕਉ ਸੰਸਾਰ। ਰਹਾਉ। ਆਂਟ ਸੇਤੀ ਨਾਕ ਪਕੜੈ, ਸੋਜਤੀ ਤਿਨ ਲੋ। ਮਗਰ ਪਾਛੈ ਕਛ ਨ ਸੋਝੈ। ਇਹੋ ਪਦਮ ਅਲੋ। ਖੱਤਰੀਆਂ ਤਾ ਧਰਮ ਛੋਡਿਆ, ਮਲੇਸ਼ ਭਾਖਿਆ ਗਈ। ਸ੍ਰਿਸ਼ਟ ਸਭ ਇੱਕ ਵਰਨ ਹੋਏ, ਧਰਮ ਕੇ ਗਤ ਰਹੀ। ਅਸ਼ਟ ਸਾਜ ਸਾਜ ਪੁਰਾਣ ਸੋਧਾ, ਕਰਹਿ ਵੇਦ ਅਭਿਆਸ। ਬਿਨ ਨਾਮ ਹਰਿ ਕੇ ਮੁਕਤ ਨਾਹੀ, ਕਹੈ ਨਾਨਕ ਦਾਸ। ਅਸ਼ਟ ਸਾਜ ਸਾਜ ਪੁਰਾਣ ਸੋਧਾ, ਕਰਹਿ ਵੇਦ ਅਭਿਆਸ। ਬਿਨ ਹਰਿ ਕੀ ਮੁਕਤ ਨਾਹੀ। ਕਹੈ ਨਾਨਕ ਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੜੇ ਪਿਆਰ ਦੇ ਨਾਲ ਸੰਗਤਾਂ ਆ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਦਰਸ਼ਨ ਕਰਦੀਆਂ ਨੇ। ਬੜੇ ਪਿਆਰ ਦੇ ਨਾਲ ਅੰਮ੍ਰਿਤ ਵੇਲੇ ਦਾ ਨਿਤਨੇਮ ਸਰਵਣ ਕਰਦੀਆਂ ਨੇ ਸੰਗਤਾਂ, ਤੇ ਬੜੇ ਪਿਆਰ ਦੇ ਨਾਲ ਹੀ ਫਿਰ ਹੁਕਮਨਾਮਾ ਸਾਹਿਬ ਦੀ ਜਿਹੜੀ ਵਿਚਾਰ ਹੈ ਉਹਨੂੰ ਵੀ ਬੜੇ ਪਿਆਰ ਦੇ ਨਾਲ ਹੀ ਸੰਗਤਾਂ ਸਰਵਣ ਕਰਦੀਆਂ ਨੇ। ਆਓ ਰਲ ਮਿਲ ਕੇ ਆਪਾਂ ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ ਉਹਦੇ ਨਾਲ ਆਪਣਾ ਮਨ ਜੋੜਨ ਦੀ ਕੋਸ਼ਿਸ਼ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਬਾਹਠ ਤੇ ਛੇ ਸੌ ਤਰੇਹਠ ਅੰਗ ਦੇ ਉੱਤੇ ਸੁਭਾਇਮਾਨ ਧਨਾਸਰੀ ਮਹੱਲਾ ਪਹਿਲਾ। ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਧਨਾਸਰੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਘਰ ਤੀਜਾ, ਘਰ ਤੀਜੇ ਦਾ ਭਾਵ ਹੁੰਦਾ ਕਿ ਜਿਹੜੇ ਕੀਰਤਨ ਕਰਨ ਵਾਲੇ ਐ, ਜਿਹੜੇ ਬਾਜੇ ਦੀਆਂ ਸੁਰਾਂ ਦੇ ਉੱਤੇ ਕੀਰਤਨ ਕਰਦੇ ਆ, ਉਹਨਾਂ ਦੇ ਬਾਬਤ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਐ ਕਿ ਇਸ ਸ਼ਬਦ ਨੂੰ ਤੀਸਰੇ ਘਰ ਸੁਰਤਾਲ ਦੇ ਵਿੱਚ ਗਾਉਣਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪ੍ਰਮਾਤਮਾ ਇੱਕ ਹੈ, ਤੇ ਉਹ ਮਿਲਦਾ ਕਦੋਂ ਹੈ? ਜਦੋਂ ਸਤਿਗੁਰੂ ਦੀ ਕਿਰਪਾ ਹੋਵੇ। ਤੇ ਜੇ ਅਸੀਂ ਕਹੀਏ ਕਿ ਮੈਂ ਅੱਖਾਂ ਬੰਦ ਕਰਕੇ ਬੈਠਾ ਰਵਾਂ ਮੈਂ ਪੁੱਠਾ ਲਟਕਦਾ ਰਵਾਂ, ਮੈਂ ਆ ਸੰਸਾਰ ਦੇ ਵਿੱਚ ਲੋਕਾਂ ਨੂੰ ਭਰਮਾਉਣ ਦੇ ਕੰਮ ਕਰਦਾ ਰਵਾਂ, ਇਹਨਾਂ ਦੇ ਨਾਲ ਮੈਨੂੰ ਪਰਮਾਤਮਾ ਮਿਲ ਜੂ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨਹੀਂ ਮਿਲਦਾ। ਜੇ ਪਰਮਾਤਮਾ ਨੂੰ ਪਾਉਣਾ ਹੈ ਤਾਂ ਕਹਿੰਦੇ ਪਰਮਾਤਮਾ ਦੀ ਭਗਤੀ ਕਰ, ਲੋਕਾਂ ਨੂੰ ਭਰਮਾ ਕੇ ਆਪਣੇ ਨਾਲ ਜੇ ਜੋੜੇਗਾ ਕਹਿੰਦੇ ਪਰਮਾਤਮਾ ਨਹੀਂ ਮਿਲਣਾ। ਤੇ ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ। ਕਾਲ ਦਾ ਭਾਵ ਹੁੰਦਾ ਕਾਲ ਨਾਹੀ, ਕਹਿੰਦੇ ਇਹ ਕੋਈ ਸਮਾਂ ਨਹੀਂ ਹੈ। ਕਾਲ ਨਾਹੀ ਜੋਗ ਨਾਹੀ, ਜੋਗ ਸਾਧਨਾ ਕਰਨ ਦਾ ਸਮਾਂ ਨਹੀਂ ਹੈ। ਹਾਂ, ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਬੰਦਾ ਯੋਗ ਸਾਧਨਾ ਕਰਦਾ ਹੈ। ਇਹਦਾ ਮਤਲਬ ਕਹਿੰਦੇ ਇਹ ਨਹੀਂ ਹੈ ਕਿ ਜੇ ਤੂੰ ਯੋਗ ਸਾਧਨਾ ਕਰਦਾ ਤਾਂ ਇਹਦੇ ਨਾਲ ਤੈਨੂੰ ਰੱਬ ਮਿਲ ਜੂਗਾ। ਸਰੀਰ ਤੰਦਰੁਸਤ ਹੋ ਸਕਦਾ ਹੈ ਯੋਗਾ ਕਰਨ ਦੇ ਨਾਲ, ਪਰ ਕਹਿੰਦੇ ਰੱਬ ਨਹੀਂ ਮਿਲਿਆ ਕਰਦਾ। ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ। ਕਹਿੰਦੇ ਸਤ ਦਾ ਭਾਵ ਹੁੰਦਾ ਉੱਚਾ ਆਚਰਣ। ਕਹਿੰਦੇ ਇਹ ਕੋਈ ਉੱਚੇ ਆਚਰਣ ਦਾ ਕੋਈ ਤਰੀਕਾ ਨਹੀਂ ਹੈ। ਢੱਬ ਦਾ ਭਾਵ ਹੁੰਦਾ ਤਰੀਕਾ, ਕਿ ਜੇ ਕੋਈ ਬੰਦਾ ਕਹੇ ਕਿ ਮੈਂ ਯੋਗ ਸਾਧਨਾ ਕਰ ਲਈ, ਇਹ ਪਰਮਾਤਮਾ ਨੂੰ ਮਿਲਣ ਦਾ ਸਭ ਤੋਂ ਸੱਚਾ ਰਸਤਾ ਹੈ, ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨਾ ਭਾਈ, ਇਹ ਭੁਲੇਖਾ ਹੈ ਤੇਰੇ ਮਨ 'ਚ। ਥਾ ਨਸਟ ਜਗ ਭ੍ਰਿਸ਼ਟ ਹੋਏ, ਡੂਬਤਾ ਇਵ ਜਗ। ਥਾ ਨਸਟ ਜਿਹੜੇ ਸਾਡੇ ਹਿਰਦੇ ਆ ਨਾ, ਕਹਿੰਦੇ ਇਹ ਬੜੇ ਸੋਹਣੇ ਨੇ, ਪਰ ਕਹਿੰਦੇ ਜੇ ਤੂੰ ਲੋਕਾਂ ਨੂੰ ਭਰਮਾਉਣ ਦੇ ਚੱਕਰਾਂ 'ਚ ਪੈ ਗਿਆ ਨਾ, ਕਹਿੰਦੇ ਫੇਰ ਤੇਰੇ ਇਹ ਪਵਿੱਤਰ ਹਿਰਦੇ ਵੀ ਭ੍ਰਿਸ਼ਟ ਹੋ ਜਾਣਗੇ। ਥਾ ਨਸ਼ਟ ਜੱਗ ਭ੍ਰਿਸ਼ਟ ਹੋਏ, ਡੂਬਤਾ ਇਵ ਜੱਗ। ਕਹਿੰਦੇ ਸਾਰਾ ਸੰਸਾਰ ਇਸੇ ਤਰ੍ਹਾਂ ਡੁੱਬਦਾ ਜਾ ਰਿਹਾ ਹੈ। ਬੰਦਾ ਕਹਿੰਦਾ ਮੈਂ ਪਰਮਾਤਮਾ ਨੂੰ ਪਾ ਲਿਆ, ਮੈਂ ਪਰਮਾਤਮਾ ਨੂੰ ਮਿਲ ਲਿਆ, ਮੈਨੂੰ ਆਹ ਤਰੀਕਿਆਂ ਦੇ ਨਾਲ ਮਿਲ ਲਿਆ। ਕਹਿੰਦੇ ਇਹਨਾਂ ਤਰੀਕਿਆਂ ਦੇ ਨਾਲ ਪਰਮਾਤਮਾ ਨਹੀਂ ਮਿਲਦਾ। ਪਰਮਾਤਮਾ ਨੂੰ ਮਿਲਣ ਦਾ ਇੱਕੋ ਹੀ ਤਰੀਕਾ ਹੈ ਕਿ ਗੁਰਬਾਣੀ ਦੇ ਨਾਲ ਜੁੜੋ, ਗੁਰੂ ਦੀ ਗੱਲ ਕਰੋ। ਗੁਰੂ ਦੀ ਗੱਲ ਕਰਦਿਆਂ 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 ਸਮਾਂ ਲੱਗਣਾ ਫਿਰ ਵੀ। ਇਹ ਨਹੀਂ ਹੈ ਜੇ ਅੱਜ ਅਸੀਂ ਗੁਰੂ ਦੀ ਬਾਣੀ ਪੜ੍ਹਨ ਲੱਗੇ ਕਿ ਅੱਜੇ ਪਰਮਾਤਮਾ ਮਿਲ ਜਾਣਾ। ਕਹਿੰਦੇ ਜਦੋਂ ਪਰਮਾਤਮਾ ਦੀ ਬਾਣੀ, ਰੱਬ ਦੀ ਬਾਣੀ ਪੜ੍ਹਨੀ ਸ਼ੁਰੂ ਕਰਾਂਗੇ, ਉਦੋਂ ਤੇ ਕਹਿੰਦੇ ਕਈ ਵਾਰੀ ਸਾਡਾ ਆਪਦਾ ਮਨ ਨਹੀਂ ਟਿਕਦਾ। ਕਹਿੰਦੇ ਜੇ ਤੁਸੀਂ ਇਹਨਾਂ ਕੰਮਾਂ ਦੇ ਵਿੱਚ ਪੈ ਗਏ ਨਾ, ਕਹਿੰਦੇ ਆਹ ਜਿਹੜਾ ਸੋਹਣਾ ਹਿਰਦਾ ਇਹ ਵੀ ਕਹਿੰਦੇ ਭ੍ਰਿਸ਼ਟ ਹੋ ਜਾਣਾ, ਇਹ ਵੀ ਗੰਦਾ ਮੰਦਾ ਹੋ ਜਾਣਾ ਮਨ। ਕਲਮ ਹੈ ਰਾਮ ਨਾਮ ਸਾਰ। ਕਹਿੰਦੇ ਅਸਲ ਦੇ ਵਿੱਚ ਇਹ ਜਿਹੜਾ ਸਮਾਂ ਚੱਲ ਰਿਹਾ ਨਾ ਕਲਯੁਗ ਦਾ, ਕਹਿੰਦੇ ਇਹਦੇ ਵਿੱਚ ਪਰਮਾਤਮਾ ਦਾ ਨਾਮ ਜਪ, ਚਾਹੇ ਗੁਰਦੁਆਰਾ ਸਾਹਿਬ ਬੈਠ ਕੇ ਪਰਮਾਤਮਾ ਦਾ ਨਾਮ ਜਪੋ, ਚਾਹੇ ਆਪਣੇ ਘਰ ਬਹਿ ਕੇ ਜਪੋ, ਪਰ ਕਹਿੰਦੇ ਲੋਕਾਂ ਨੂੰ ਠੱਗਣ ਤੱਕ ਨਹੀਂ ਚੱਲਣਾ। ਜੇ ਲੋਕਾਂ ਨੂੰ ਠੱਗਣ ਤੱਕ ਚੱਲੇਗਾ ਫਿਰ ਕਹਿੰਦੇ ਔਖਾ ਹੋਣਾ। ਅੱਖੀ ਤਾਂ ਮੀਟੈ ਹੈ, ਨਾਕ ਪਕੜ ਹੈ, ਠੱਗਣ ਕਉ ਸੰਸਾਰ। ਹੁਣ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਐ, ਬਹੁਤ ਲੋਕ ਇਸ ਤਰ੍ਹਾਂ ਦੇ ਨੇ, ਅੱਖੀ ਤਾਂ ਮੀਟੈ ਨਾਕ ਪਕੜੈ, ਕਹਿੰਦੇ ਅੱਖਾਂ ਬੰਦ ਕਰਕੇ ਬੈਠਦੇ ਐ, ਆਪਣੇ ਨੱਕ ਨੂੰ ਫੜ ਲੈਂਦੇ ਐ। ਕਹਿੰਦੇ ਉਹ ਕਹਿੰਦੇ ਅਸੀਂ ਨੇ ਵੱਡਾ ਆਸਣ ਲਾ ਲਿਆ ਤੇ ਇਹਦੇ ਨਾਲ ਪਰਮਾਤਮਾ ਮਿਲ ਜੂ। ਕਹਿੰਦੇ ਪਰਮਾਤਮਾ ਤੇ ਮਿਲਣਾ ਨਹੀਂ, ਪਰ ਦੁਨੀਆ ਨੂੰ ਜ਼ਰੂਰ ਠੱਗ ਲਏਗਾ। ਹੁਣ ਅਸੀਂ ਕਈ ਵਾਰੀ ਕਹੀ ਜਾਂਦੇ ਨਾ ਫਲਾਣਾ ਤੇ ਉਹ ਤੇ ਸਿਆਣਾ ਬਾਬਾ ਹੈ। ਅਸੀਂ ਸਿਆਣਾ ਬਾਬਾ ਕਿਉਂ ਕਹਿੰਦੇ ਆ? ਕਿਉਂਕਿ ਅਸੀਂ ਠੱਗੇ ਗਏ, ਸਾਨੂੰ ਉਹਨੇ ਠੱਗ ਲਿਆ, ਉਹ ਆਪੇ ਸਿਆਣਾ ਬਣ ਗਿਆ। ਜਿੰਨਾ ਚਿਰ ਅਸੀਂ ਉਹਦੇ ਜਾਲ 'ਚ ਨਹੀਂ ਫਸਦੇ, ਓਨਾ ਚਿਰ ਉਹ ਸਿਆਣਾ ਨਹੀਂ ਹੈਗਾ। ਤੇ ਜਿੱਦੇ ਅਸੀਂ ਉਹਦੇ ਜਾਲ 'ਚ ਫਸ ਗਏ, ਬਸ ਉਦੋਂ ਉਹ ਸਿਆਣਾ ਬਣ ਗਿਆ ਤੇ ਅਸੀਂ ਠੱਗੇ ਗਏ। ਬਸ ਉਹਦੇ ਉਹਦੇ ਅੱਖਾਂ ਬੰਦ ਕਰਨ ਦੇ ਨਾਲ ਹੀ ਠੱਗੇ ਗਏ, ਉਹਦੇ ਕੱਪੜੇ ਪਾਉਣ ਦੇ ਨਾਲ ਹੀ ਠੱਗੇ ਗਏ। ਆਪਾਂ ਕਿੰਨੇ ਵਾਰੀ ਗੱਲ ਕਰਦੇ ਕਿ ਜਿਹੜਾ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ ਨਾ, ਉਹ ਇਹ ਨਹੀਂ ਹੁੰਦਾ ਕਿ ਉਹਦੇ ਕੱਪੜੇ ਚੋਲਾ ਹੀ ਪਾਇਆ ਹੋਵੇ, ਉਹ ਚਾਹੇ ਘਰਾਂ 'ਚ ਰਹਿਣ ਵਾਲੇ ਪੈਂਟ ਸ਼ਰਟ ਹੋਵੇ, ਉਹਦੇ ਨਾਲ ਵੀ ਪਰਮਾਤਮਾ, ਕੱਪੜਿਆਂ ਦੇ ਨਾਲ ਤੇ ਪਰਮਾਤਮਾ ਨੂੰ ਮਿਲਣ ਦਾ ਕੋਈ ਸੰਬੰਧ ਹੀ ਨਹੀਂ ਹੈ। ਜੇ ਸੰਬੰਧ ਹੈ ਤਾਂ ਉਹ ਸਾਡਾ ਮਨ ਦਾ ਹੈ ਪਰਮਾਤਮਾ ਦੇ ਨਾਲ ਜੁੜਨ ਦਾ। ਤੇ ਜੇ ਅਸੀਂ ਕਹੀਏ ਕਿ ਕੱਪੜਿਆਂ ਦੇ ਨਾਲ ਜਾਂ ਅੰਮ੍ਰਿਤ ਛਕਣ ਦੇ ਨਾਲ ਜਾਂ ਜਨੇਊ ਪਾਉਣ ਦੇ ਨਾਲ ਜਾਂ ਸੁੰਨਤ ਕਰਾਉਣ ਦੇ ਨਾਲ ਬੰਦਾ ਰੱਬ ਨੂੰ ਮਿਲ ਜਾਂਦਾ ਹੈ, ਤਾਂ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਕਹਿੰਦੇ ਆ, ਕੰਨ ਮੁਸੱਲਾ ਸੂਫ ਗਲ ਦਿਲ ਕਾਤੀ ਗੁੜ ਬਾਤ, ਬਾਹਰ ਦਿਸੈ ਚਾਨਣਾ ਦਿਲ ਅੰਧਿਆਰੀ ਰਾਤ। ਕਹਿੰਦੇ ਜਿਹੜੇ ਮੁਸਲਮਾਨ ਨੇ ਨਾ, ਜਿਹੜੇ ਆਪਣੇ ਆਪ ਨੂੰ ਕਹਿੰਦੇ ਅਸੀਂ ਪੱਕੇ ਨਿਵਾਜੀ ਆ ਨਾ, ਕਹਿੰਦੇ ਜਿਹੜਾ ਪੱਕਾ ਨਿਵਾਜੀ ਹੁੰਦਾ ਉਹਦੇ ਮੋਢੇ ਤੇ ਇੱਕ ਕੱਪੜਾ ਰੱਖਿਆ ਹੁੰਦਾ, ਉੱਥੋਂ ਪਹਿਚਾਣ ਆ ਜਾਂਦੀ ਹੈ ਕਿ ਇਹ ਬੰਦਾ ਰੋਜ਼ ਪੱਕਾ ਨਿਵਾਜੀ ਹੈ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕੰਨ ਮੁਸੱਲਾ, ਕੰਨ ਦਾ ਭਾਵ ਹੁੰਦਾ ਮੋਢਾ, ਕਿ ਮੋਢੇ ਦੇ ਉੱਤੇ ਤਾਂ ਕੱਪੜਾ ਰੱਖ ਲਿਆ, ਕੰਨ ਮੁਸੱਲਾ ਸੂਫ ਗਲ, ਸੂਫੀਆਂ ਵਾਲਾ ਭੇਸ ਵੀ ਬਣਾ ਲਿਆ, ਭਾਵ ਕਿ ਚੋਲਾ ਪਾ ਲਿਆ ਗਿੱਟਿਆਂ ਤੱਕ ਦਾ। ਸੂਫ ਗਲ ਦਿਲ ਕਾਤੀ, ਕਹਿੰਦੇ ਜਿਹੜਾ ਦਿਲ ਹੈ ਉਹ ਕਹਿੰਦੇ ਇਦਾਂ ਦਾ ਹੋ ਗਿਆ, ਕਾਤੀ ਦਾ ਭਾਵ ਹੁੰਦਾ ਕੈਂਚੀ, ਕਿ ਕੈਂਚੀ ਵਾਂਗ ਉਹ ਕੱਟਦਾ ਫਿਰਦਾ।
ਦਿਲ ਕਾਤੀ ਗੁੜ ਬਾਤ, ਗੁੜ ਬਾਤ ਗੁੜ ਮਿੱਠਾ ਹੁੰਦਾ। ਕਹਿੰਦੇ ਜਿਹੜੀਆਂ ਬਾਤਾਂ ਨੇ ਉਹਦੀਆਂ ਗੱਲਾਂ ਨੇ ਉਹ ਮਿੱਠੀਆਂ ਨੇ। ਗੁੜ ਬਾਤ ਬਾਹਰ ਦਿਸੈ ਚਾਨਣਾ, ਦਿਲ ਅੰਧਿਆਰੀ ਰਾਤ। ਕਹਿੰਦੇ ਬਾਹਰੋਂ ਲੋਕਾਂ ਨੂੰ ਲੱਗਦਾ ਇਹ ਰੱਬ ਦਾ ਰੱਬ ਬਣ ਗਿਆ, ਇਹ ਤੇ ਬੜਾ ਸੋਹਣਾ ਬਣ ਗਿਆ, ਪਰ ਕਹਿੰਦੇ ਅੰਦਰ ਹਨੇਰਾ ਪਿਆ, ਅੰਦਰੋਂ ਤੇ ਪ੍ਰਮਾਤਮਾ ਦੇ ਨਾਲ ਜੁੜਿਆ ਹੀ ਨਹੀਂ, ਬਾਹਰੋਂ ਬਾਹਰੋਂ ਹੈ। ਕਹਿੰਦੇ ਉਹ ਠੱਗਣ ਕਉ ਸੰਸਾਰ। ਤੇ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਹੋਰ ਵੀ ਕਹਿੰਦੇ ਆ ਸਾਨੂੰ ਸਮਝਾਉਣ ਦੇ ਖਾਤਰ, ਕਹਿੰਦੇ ਗੱਜ ਸਾਢੇ ਤੈ ਤੈ ਧੋਤੀਆਂ, ਤੇਰੇ ਪਾਇਨ ਤੱਗ, ਗਲੀ ਜਿੰਨਾ ਜਪਮਾਲੀਆਂ ਲੋਟੇ ਹੱਥ ਨਿਵੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਕਹਿੰਦੇ ਜਿਨ੍ਹਾਂ ਨੇ ਤੀਰੇ ਤੀਰੇ ਰੰਗ ਦੇ ਜਨੇਊ ਪਾ ਲਏ ਤੇ ਸਾਢੇ ਤਿੰਨ ਤਿੰਨ ਗਜ ਦੀਆਂ ਧੋਤੀਆਂ ਲਾ ਲੀਆਂ, ਗੱਜ ਸਾਢੇ ਤੈ ਤੈ ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿੰਨਾ ਜਪਮਾਲੀਆਂ, ਗਲਾਂ ਦੇ ਵਿੱਚ ਵੱਡੀਆਂ ਵੱਡੀਆਂ ਮਾਲਾਂ ਪਾ ਲੀਆਂ, ਗਲੀ ਜਿੰਨਾ ਜਪਮਾਲੀਆਂ ਲੋਟੇ ਹੱਥ ਨਿਵੱਗ, ਹੱਥਾਂ ਦੇ ਵਿੱਚ ਵੱਡੇ ਵੱਡੇ ਲੋਟੇ ਫੜ ਲਏ, ਲੋਟੇ ਹੱਥ ਨਿਵੱਗ, ਓਏ ਹਰ ਕੇ ਸੰਤ ਨਾ ਆਖੀਐ। ਕਹਿੰਦੇ ਜੀ ਫਿਰ ਹੋਰ ਕੀ ਕਹੀਏ ਇਹਨਾਂ ਨੂੰ? ਗੁਰੂ ਸਾਹਿਬ ਕਹਿੰਦੇ ਬਨਾਰਸ ਕੇ ਠੱਗ, ਕਹਿੰਦੇ ਤੇ ਸਭ ਤੋਂ ਵੱਡੇ ਠੱਗ ਨੇ। ਤੇ ਇੱਥੇ ਗੁਰੂ ਨਾਨਕ ਸਾਹਿਬ ਕਹਿੰਦੇ ਅੱਖੀ ਤਾਂ ਮੀਟੈ ਹੈ, ਨਾਕ ਪਕੜੈ ਹੈ, ਠੱਗਣ ਕਉ ਸੰਸਾਰ। ਕਹਿੰਦੇ ਜ਼ਿਆਦਾਤਰ ਲੋਕ ਅੱਖਾਂ ਇਸ ਕਰਕੇ ਮੀਚਦੇ ਕਿ ਇਹਨੂੰ ਵੀ ਠੱਗ ਲਈਏ, ਇਹਨੂੰ ਵੀ ਠੱਗ ਲਈਏ, ਅਸੀਂ ਐਸੇ ਆ ਤੇ ਅਸੀਂ ਜਿਹਨੇ ਅੱਖਾਂ ਬੰਦ ਕਰ ਲਈਆਂ ਬਸ ਅਸੀਂ ਉਹਨੂੰ ਰੱਬ ਸਮਝ ਲੈਂਦੇ ਆ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ। ਆਂਟ ਸੇਤੀ ਨਾਕ ਪਕੜ ਹੈ, ਸੂਝ ਤੇ ਤਿੰਨ ਲੋ। ਆਂਟ ਜਿਹੜੀ ਨੱਕ ਹੱਥ ਦੇ ਅੰਗੂਠੇ ਦੇ ਨਾਲ ਵਾਲੀਆਂ ਦੋ ਉਂਗਲਾਂ ਨੇ ਨਾ, ਇਹਨਾਂ ਨੂੰ ਕਹਿੰਦੇ ਆਂਟ ਸੇਤੀ, ਕਿ ਇਹਨਾਂ ਦੇ ਨਾਲ ਨੱਕ ਨੂੰ ਪਕੜਦੇ ਆ। ਆਂਟ ਸੇਤੀ ਨਾਕ ਪਕੜੈ, ਸੂਝ ਤੇ ਤਿੰਨ ਲੋ। ਕਹਿੰਦੇ ਜਦੋਂ ਪਖੰਡ ਕਰਦੇ ਆ ਨਾ ਕਿ ਅਸੀਂ ਆਹ ਅੰਗੂਠੇ ਦੇ ਨਾਲ ਵੀ ਦੋ ਉਂਗਲਾਂ ਨੇ ਜਿਹੜੀਆਂ ਇਹਨਾਂ ਦੇ ਨਾਲ ਨੱਕ ਨੂੰ ਫੜਦੇ ਆ, ਕਹਿੰਦੇ ਉਦੋਂ ਅਸੀਂ ਤਿੰਨੇ ਲੋਕਾਂ ਦੀ ਸੋਝੀ ਹੋ ਜਾਂਦੀ ਆ ਸਾਨੂੰ। ਸੂਝ ਤੇ ਤਿੰਨ ਲੋ। ਕਹਿੰਦੇ ਪਤਾਲ ਦੀ ਵੀ ਸਾਨੂੰ ਸੋਝੀ ਹੋ ਜਾਂਦੀ ਹੈ, ਆ ਮਾਤ ਲੋਕ ਦੀ ਵੀ ਸੋਝੀ ਹੋ ਜਾਂਦੀ ਹੈ। ਤੇ ਜਿਹੜਾ ਅਸੀਂ ਕਹਿੰਦੇ ਆ ਕਿ ਮਰਨ ਤੋਂ ਬਾਅਦ ਬੰਦੇ ਕਿੱਥੇ ਜਾਂਦੇ ਆ, ਕਹਿੰਦੇ ਉਹ ਉਹਦੀ ਵੀ ਸੋਝੀ ਹੋ ਜਾਂਦੀ ਹੈ। ਕਹਿੰਦੇ ਤਿੰਨੇ ਲੋਕਾਂ ਦੀ ਸੋਝੀ ਹੋ ਜਾਂਦੀ ਹੈ।
ਜਿਹੜੇ ਬੰਦੇ ਪਖੰਡ ਕਰਦੇ ਉਹ ਕਹਿੰਦੇ ਸਾਨੂੰ ਤਿੰਨੇ ਲੋਕਾਂ ਦੀ ਸੋਝੀ ਹੋ ਜਾਂਦੀ ਹੈ। ਇੱਕ ਵਾਰ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਮਰਦਾਨਾ ਜੀ ਦੇ ਨਾਲ ਚੱਲੇ ਜਾ ਰਹੇ ਹੈ ਤੇ ਚੱਲਦੇ ਚੱਲਦੇ ਇਸ ਤਰ੍ਹਾਂ ਦਾ ਬੰਦਾ ਵੇਖਿਆ ਜਿਹੜਾ ਜਿਹਦੇ ਸਾਹਮਣੇ ਬੜੇ ਲੋਕ ਬੈਠੇ ਐ ਤੇ ਗੋਲਕ ਰੱਖਿਆ ਹੋਇਆ, ਉਹਦੇ ਵਿੱਚ ਪੈਸੇ ਪਾ ਰਹੇ ਐ ਤੇ ਅੱਖਾਂ ਬੰਦ ਕੀਤੀਆਂ ਹੋਈਆਂ ਨੇ ਤੇ ਲੋਕਾਂ ਨੂੰ ਦੱਸ ਰਿਹਾ ਮੰਤਰ ਆਪਣੇ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਭਾਈ ਮਰਦਾਨਾ ਜੀ ਕਹਿੰਦੇ ਵੇਖੋ ਜੇ ਕਿੰਨਾ ਮਹਾਤਮਾ, ਕਿੰਨੀ ਸੁਰਤ ਜੁੜੀ ਹੋਈ ਹੈ ਇਹਦੀ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਸੁਰਤ ਨਹੀਂ ਜੁੜੀ ਹੋਈ, ਇਹ ਤੇ ਕਹਿੰਦੇ ਆਂਟ ਸੇਤੀ ਨਾਕ ਪਕੜ ਠੱਗਣ ਕਉ ਸੰਸਾਰ। ਕਹਿੰਦੇ ਤੇ ਦੁਨੀਆ ਨੂੰ ਠੱਗਣ ਵਾਸਤੇ ਬੈਠਾ। ਤੇ ਭਾਈ ਮਰਦਾਨਾ ਜੀ ਕਹਿੰਦੇ ਇਦਾਂ ਤੇ ਨਹੀਂ ਲੱਗਦਾ, ਬੜੀ ਸਮਾਧੀ ਲੱਗੀ ਹੋਈ ਹੈ, ਇਹ ਤੇ ਬੜਾ ਸਮਾਧੀ ਚ ਲੀਨ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਤੇ ਸਾਨੂੰ ਰੋਜ਼ ਹੀ ਕਹਿੰਦੇ ਆ ਕਿ ਭਾਈ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ। ਕਹਿੰਦੇ ਜੇ ਚੁੱਪ ਕਰਕੇ ਵੀ ਬੰਦਾ ਬਹਿ ਜੇ ਤੇ ਕਵੇ ਕਿ ਮੇਰੀ ਤੇ ਉਸ ਪਰਮਾਤਮਾ ਦੇ ਨਾਲ ਲਿਵ ਜੁੜ ਗਈ, ਕਹਿੰਦੇ ਏਦਾਂ ਲਿਵ ਨਹੀਂ ਜੁੜਦੀ, ਚੁੱਪ ਰਹਿਣ ਦੇ ਨਾਲ ਵੀ ਲਿਵ ਨਹੀਂ ਜੁੜਦੀ। ਤੇ ਭਾਈ ਮਰਦਾਨਾ ਜੀ ਕਹਿੰਦੇ ਸੱਚੇ ਪਾਤਸ਼ਾਹ ਲੱਗਦਾ ਤੇ ਬੜਾ ਰੱਬ ਨੂੰ ਮਿਲਿਆ ਹੋਇਆ ਲੱਗਦਾ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਤੇ ਠੱਗ ਹੈ ਇਹ, ਕਹਿੰਦੇ ਕਿਸੇ ਨੂੰ ਲੁੱਟਣ ਵਾਸਤੇ ਅੱਖਾਂ ਬੰਦ ਕਰੀ ਬੈਠਾ। ਤੇ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜਿਹੜਾ ਇਹਦੇ ਕੋਲੇ ਪੈਸਿਆਂ ਵਾਲਾ ਪਿਆ ਨਾ ਮੂਹਰੇ ਲੋਟਾ, ਕਹਿੰਦੇ ਉਹ ਚੱਕ ਲੈ, ਫਿਰ ਵੇਖਦੇ ਆ ਕਹਿੰਦੇ ਇਹਦੇ ਕੋਲੇ ਕਿੰਨੀ ਕੁ ਪਾਵਰ ਹੈ। ਉਹ ਲੋਟਾ ਚੱਕ ਕੇ ਪਿੱਛੇ ਝਾੜੀਆਂ 'ਚ ਲੁਕੋ ਕੇ ਮੂਹਰੇ ਗੁਰੂ ਨਾਨਕ ਸਾਹਿਬ ਮਹਾਰਾਜ ਤੇ ਭਾਈ ਮਰਦਾਨਾ ਜੀ ਬਹਿ ਗਏ। ਤੇ ਜਦੋਂ ਉਹਨੇ ਅੱਖਾਂ ਖੋਲੀਆਂ ਬਾਅਦ ਵਿੱਚ ਕਹਿਣ ਲੱਗਿਆ ਮੇਰਾ ਲੋਟਾ ਕਿੱਥੇ ਪੈਸਿਆਂ ਵਾਲਾ? ਤੇ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਮਰਦਾਨਾ ਜੀ ਵੱਲ ਵੇਖਦੇ ਆ, ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਵੇਖਦੇ ਆ। ਕਹਿੰਦੇ ਵੇਖ ਤੂੰ ਕਹਿੰਦਾ ਸੀ ਕਿ ਇਹ ਸੰਤ ਹੈ, ਇਹ ਜੁੜਿਆ ਹੋਇਆ ਹੈ, ਤੇ ਅਸੀਂ ਕਹਿ ਰਹੇ ਸੀ ਇਹ ਭੇਖੀ ਹੈ। ਕਹਿੰਦੇ ਵੇਖ ਹੁਣ ਇਹਨੂੰ ਇਹ ਨਹੀਂ ਪਤਾ ਲੱਗਿਆ ਕਿ ਮੇਰਾ ਪੈਸਿਆਂ ਵਾਲਾ ਲੋਟਾ ਕਿੱਥੇ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜੇ ਤੂੰ ਇੰਨਾ ਹੀ ਆਪਣੇ ਆਪ ਨੂੰ ਕਹਿੰਦੇ ਕਿ ਆਂਡ ਸੇਤੀ ਨਾਕ ਪਕੜੇ ਸੂਝ ਤੇ ਤਿੰਨ ਲੋ, ਕਿ ਮੈਨੂੰ ਤਿੰਨੇ ਲੋਕਾਂ ਦੀ ਸੋਝੀ ਹੋ ਜਾਂਦੀ ਹੈ, ਕਹਿੰਦੇ ਫਿਰ ਲੋਟਾ ਭਾਲ ਕਿੱਥੇ? ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ, ਕਹਿੰਦਾ ਸੱਚੇ ਪਾਤਸ਼ਾਹ ਮੈਂ ਤੇ ਰੋਟੀਆਂ ਕਾਰਨ ਪੂਰੇ ਤਾਲ, ਮੈਂ ਤੇ ਆਪਣਾ ਘਰ ਚਲਾਉਣ ਵਾਸਤੇ ਅੱਖਾਂ ਮੀਚਦਾ, ਮੇਰੇ ਕੋਲੇ ਹੈ ਕੁਝ ਨਹੀਂ। ਆ ਜਿਹੜੇ ਲੋਕ ਤੁਹਾਨੂੰ ਧਾਗੇ ਤਵੀਤ ਕਰਕੇ ਦਿੰਦੇ ਆ ਨਾ, ਇਹਨਾਂ ਕੋਲੇ ਹੈ ਕੱਖ ਨਹੀਂ ਜੀ, ਬਸ ਇਹਨਾਂ ਦਾ ਤੋਰੀ ਫੁਲਕਾ ਘਰ ਚੱਲੀ ਜਾਂਦਾ, ਬਸ ਅਸੀਂ ਆਪਣੀ ਮਿਹਨਤ ਦੀ ਕਮਾਈ ਜਿਹੜੀ ਹੈ ਉਹ ਇਹਨਾਂ ਦੇ ਘਰਾਂ 'ਚ ਲਿਜਾ ਲਿਜਾ ਕੇ ਸਿੱਟੀ ਜਾਂਦੇ ਆ। ਇਹਨਾਂ ਨੂੰ ਪਤਾ ਕੱਖ ਨਹੀਂ ਹੈ। ਆਂਟ ਸੇਤੀ ਨਾਕ ਪਕੜੈ ਸੂਝ ਤੇ ਤਿੰਨ ਲੋ, ਮਗਰ ਪਾਛੈ ਕਛ ਨਾ ਸੁਝੈ ਇਹੋ ਪਦਮ ਅਲੋ।
ਕਹਿੰਦੇ ਸੱਜਾ ਪੈਰ ਖੱਬੇ ਪੱਟ ਤੇ ਧਰ ਲੈਣਾ ਤੇ ਖੱਬਾ ਪੈਰ ਸੱਜੇ ਪੱਟ ਤੇ ਧਰ ਲੈਣਾ, ਇਹ ਚੌਂਕੜੀ ਲਾ ਕੇ ਇਹਨੂੰ ਕਹਿੰਦੇ ਪਦਮ ਆਸਣ। ਤੇ ਕਹਿੰਦੇ ਮਗਰ ਪਾਛੈ ਕਛ ਨਾ ਸੂਝੈ, ਕਹਿੰਦੇ ਤੇਰੇ ਪਿੱਛੇ ਤੇ ਜੋ ਕੁਝ ਪਿਆ ਸੀ ਉਹ ਤੇ ਤੈਨੂੰ ਨਜ਼ਰ ਨਹੀਂ ਆਇਆ, ਤੇ ਤੂੰ ਆਪਣੇ ਆਪ ਨੂੰ ਕਹਿੰਦਾ ਮੈਂ ਪਦਮ ਆਸਣ ਲਾ ਲਿਆ। ਕਹਿੰਦੇ ਇਹ ਪਦਮ ਆਸਣ ਕਾਹਦਾ ਹੈ? ਜੇ ਪਦਮ ਆਸਣ ਲਾਉਣ ਤੋਂ ਬਾਅਦ ਵੀ ਤੈਨੂੰ ਇਹ ਨਹੀਂ ਪਤਾ ਲੱਗਿਆ ਕਿ ਮੇਰਾ ਪੈਸਿਆਂ ਵਾਲਾ ਲੋਟਾ ਕਿੱਥੇ ਹੈ, ਫਿਰ ਕਹਿੰਦੇ ਤੇਰੇ ਪਦਮ ਆਸਣ ਦਾ ਕੀ ਕਰੀਏ ਭਾਈ। ਮਗਰ ਪਾਛੈ ਕਛ ਨਾ ਸੂਝੈ, ਇਹੋ ਪਦਮ ਅਲੋਪ। ਖੱਤਰੀਆਂ ਦਾ ਧਰਮ ਛੋਡਿਆ, ਮਲੇਸ਼ ਭਾਖਿਆ ਗਈ। ਕਹਿੰਦੇ ਜਿਹੜੇ ਹਿੰਦੂ ਲੋਕ ਸੀ ਨਾ, ਖੱਤਰੀ ਸੀ ਜਿਹੜੇ, ਕਹਿੰਦੇ ਉਹਨਾਂ ਨੇ ਆਪਣਾ ਧਰਮ ਛੱਡਤਾ। ਮਲੇਸ਼ਾਂ ਵਾਲੀ ਭਾਖਿਆ ਦਾ ਭਾਵ ਹੁੰਦਾ ਬੋਲੀ, ਕਿ ਮਲੇਸ਼ਾਂ ਵਾਲੀ ਬੋਲੀ ਬੋਲਣ ਲੱਗੇ, ਭਾਵ ਕਿ ਰੋਟੀਆਂ ਕਾਰਨ ਪੂਰੇ ਤਾਲ। ਬੰਦਾ ਜੇ ਗੰਗਾ ਗਿਆ ਗੰਗਾ ਰਾਮ ਤੇ ਜਮਨਾ ਗਿਆ ਜਮਨਾ ਰਾਮ। ਕਹਿੰਦੇ ਇਹ ਨਹੀਂ ਹੋਣਾ ਚਾਹੀਦਾ, ਜਿੱਥੇ ਵੀ ਅਸੀਂ ਗਏ ਆ ਇੱਕੋ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਗੱਲ ਕਰੀਏ, ਇਹ ਨਾ ਹੋਵੇ ਕਿ ਗੰਗਾ ਗਿਆ ਗੰਗਾ ਰਾਮ, ਜਮਨਾ ਗਿਆ ਜਮਨਾ ਰਾਮ, ਉਦਾਂ ਦਾ ਬਣ ਜੇ। ਨਹੀਂ, ਅਸੀਂ ਆਪਣੇ ਗੁਰੂ ਦੇ ਬਣੇ ਆ, ਜਿੱਥੇ ਮਰਜ਼ੀ ਜਾਈਏ ਤੇ ਗੱਲ ਆਪਣੇ ਗੁਰੂ ਦੀ ਕਰੀਏ ਬਸ। ਖੱਤਰੀਆਂ ਦਾ ਧਰਮ ਛੋਡਿਆ, ਮਲੇਸ਼ ਭਾਖਿਆ ਗਈ। ਤੇ ਖੱਤਰੀਆਂ ਵਾਲਾ ਧਰਮ ਛੱਡ ਕੇ, ਆਪਣਾ ਧਰਮ ਛੱਡ ਕੇ ਮਲੇਸ਼ਾਂ ਵਾਲੀ ਬੋਲੀ ਬੋਲਣ ਲੱਗ ਗਏ। ਅੱਜ ਲੋਕ ਲਾਲਚ ਦੇ ਪਿੱਛੇ ਆਪਣਾ ਧਰਮ ਛੱਡ ਕੇ ਈਸਾਈ ਨਹੀਂ ਬਣ ਰਹੇ, ਈਸਾਈ ਵੀ ਤੇ ਬਣੇ ਰਹੇ ਨੇ ਲੋਕ, ਪਰ ਜਿਹੜਾ ਬੰਦਾ ਕਹਿੰਦੇ ਲਾਲਚ ਦੇ ਵੱਸ ਹੋ ਕੇ ਕਿਸੇ ਦੇ ਕੋਲ ਜਾਂਦਾ ਹੈ, ਉਹ ਕਹਿੰਦੇ ਖਿਆਲ ਇਹ ਵੀ ਰੱਖ ਲੇ ਕਿ ਉਹ ਜੇ ਉਹਦਾ ਨਹੀਂ ਬਣਿਆ ਤਾਂ ਬਣਦਾ ਤੇਰਾ ਵੀ ਨਹੀਂ ਹੈ। ਜੇ ਅਸੀਂ ਗੁਰੂ ਨਾਨਕ ਸਾਹਿਬ ਦੇ ਨਹੀਂ ਬਣੇ ਤਾਂ ਅਸੀਂ ਬਣਦੇ ਤੇ ਫਿਰ ਉਹਨਾਂ ਦੇ ਵੀ ਨਹੀਂ। ਇਹ ਤੇ ਪੱਕੀ ਗੱਲ ਹੈ ਕਿ ਜਿਹੜਾ ਬੰਦਾ ਲਾਲਚ ਵੱਸ ਹੋ ਜਾਂਦਾ ਉਹ ਜੇ ਕਿਸੇ ਦਾ ਵੀ ਨਹੀਂ ਬਣਦਾ। ਕਹਿੰਦੇ ਖੱਤਰੀਆਂ ਦਾ ਧਰਮ ਛੋਡਿਆ, ਮਲੇਸ਼ ਭਾਖਿਆ ਗਈ। ਸ੍ਰਿਸ਼ਟ ਸਭ ਇੱਕ ਵਰਨ ਹੋਏ, ਧਰਮ ਕੀ ਗਤ ਰਹੀ। ਕਹਿੰਦੇ ਜਿਹੜਾ ਸਾਰੀ ਸ੍ਰਿਸ਼ਟੀ ਇੱਕੋ ਜਿਹੀ ਹੋ ਗਈ, ਕਹਿੰਦੇ ਧਰਮ ਦੀ ਤੇ ਗੱਲ ਹੀ ਛੱਡਤੀ, ਕਹਿੰਦੇ ਧਰਮ ਦੀ ਤੇ ਗੱਲ ਹੀ ਛੱਡਤੀ ਤੇ ਸਾਰੇ ਲੋਕ ਅਧਰਮੀ ਹੋ ਗਏ। ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਧਰਮ ਕੂੜ ਕੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਵਚਨ ਆਉਂਦੇ ਆ ਕਿ ਧਰਮ ਨੂੰ ਬੰਦਾ ਛੱਡ ਦਿੰਦਾ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਕੂੜ ਕੂੜੇ ਕੂੜ ਦਿਸ ਰਿਹਾ ਸਾਰੇ ਕਿਤੇ, ਧਰਮ ਤੇ ਛੱਡੇ ਦਿੱਤਾ ਸੀ ਨੇ। ਅਸ਼ਟ ਸਾਜ ਸਾਜ ਪੁਰਾਣ ਸੁੱਧ ਹੈ, ਕਰੈ ਵੇਦ ਅਭਿਆਸ। ਕਹਿੰਦੇ ਜਿਹੜੇ ਪੁਰਾਣ ਸੀ ਨਾ, ਉਹਨਾਂ ਨੇ ਪੁਰਾਣਾਂ ਨੂੰ ਪੜ੍ਹ ਲਿਆ। ਅਸ਼ਟ ਸਾਜ ਸਾਜ ਪੁਰਾਣ ਸੋਧੇ, ਕਹਿੰਦੇ ਪੁਰਾਣਾਂ ਨੂੰ ਲਿਖਦੇ ਰਹੇ, ਪੜ੍ਹਦੇ ਰਹੇ। ਕਰੈ ਵੇਦ ਅਭਿਆਸ, ਕਹਿੰਦੇ ਵੇਦਾਂ ਦੇ ਅਭਿਆਸ ਕਰ ਲਿਆ ਪਰ ਜੁੜੇ ਨਹੀਂ ਉਹਨਾਂ ਦੇ ਨਾਲ। ਪਰਮਾਤਮਾ ਦੀ ਗੱਲ ਤੇ ਕਰਦੇ ਰਹੇ, ਪਰਮਾਤਮਾ ਨਾਲ ਜੁੜੇ ਨਹੀਂ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਬਿਨ ਨਾਮ ਹਰਿ ਕੇ ਮੁਕਤ ਨਾਹੀ, ਕਹੈ ਨਾਨਕ ਦਾਸ। ਜਿੰਨਾ ਚਿਰ ਅਸੀਂ ਪਰਮਾਤਮਾ ਦੇ ਨਾਮ ਦੇ ਨਾਲ ਜੁੜਦੇ ਨਹੀਂ ਨਾ, ਓਨਾ ਚਿਰ ਕਹਿੰਦੇ ਤੁਸੀਂ ਜਿੱਥੇ ਮਰਜ਼ੀ ਫਿਰਦੇ ਰਹੋ, ਮੁਕਤ ਨਹੀਂ ਹੁੰਦੇ। ਮੁਕਤੀ ਦਾ ਸਾਧਨ ਇੱਕੋ ਹੈ, ਉਹ ਹੈ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਜਿਹੜੀ ਸਾਡੇ ਕੋਲੇ ਗੁਰਬਾਣੀ ਹੈ। ਇਹ ਗੁਰਬਾਣੀ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸਮਝ ਕੇ ਪੜ੍ਹੋ ਸਾਰੀ ਬਾਣੀ ਨੂੰ। ਅਸੀਂ ਇਹ ਨਾ ਸਮਝੇ ਕਿ ਆਹ ਬਾਣੀ ਨਹੀਂ ਚੰਗੀ, ਆਹ ਬਾਣੀ ਨਹੀਂ ਚੰਗੀ। ਸਾਡੇ ਵਾਸਤੇ ਇੱਕ ਇੱਕ ਸ਼ਬਦ, ਇੱਕ ਇੱਕ ਵਚਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਜਿਹੜਾ ਸਾਨੂੰ ਮੁਕਤੀ ਦੇ ਰਾਹ ਤੇ ਲੈ ਕੇ ਜਾਂਦਾ ਹੈ। ਤੇ ਅਸੀਂ ਮਰਨ ਤੋਂ ਬਾਅਦ ਮੁਕਤੀਆਂ ਦੀ ਗੱਲ ਕਰਦੇ ਆ ਕਿ ਫਲਾਣੇ ਥਾਣੇ ਜਾ ਕੇ ਬੰਦੇ ਨੂੰ ਮੁਕਤ ਕਰਾ ਕੇ ਆਉਂਦੇ ਆ। ਨਹੀਂ ਭਾਈ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਬਿਨ ਨਾਮ ਹਰ ਕੇ ਮੁਕਤ ਨਾਹੀ। ਜਿੰਨਾ ਚਿਰ ਤੁਹਾਡੇ ਕੋਲੇ ਨਾਮ ਨਹੀਂ ਨਾ ਹੈ, ਓਨਾ ਚਿਰ ਮੁਕਤੀ ਨਹੀਂ ਹੁੰਦੀ। ਕਹੈ ਨਾਨਕ ਦਾਸ, ਤੁਹਾਡਾ ਦਾਸ ਗੋਲਾ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦਾ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਨਾਮ ਲਿਖ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਬਚਨ ਆਉਂਦੇ ਆ ਕਿ ਭਾਈ ਜੇ ਮੁਕਤ ਹੋਣਾ ਤਾਂ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਪੈਣਾ। ਅਸ਼ਟ ਸਾਜ ਸਾਜ ਪੁਰਾਣ ਸੁੱਧ ਹੈ, ਕਰਹਿ ਵੇਦ ਅਭਿਆਸ, ਬਿਨ ਨਾਮ ਹਰਿ ਕੀ ਮੁਕਤ ਨਾਹੀ, ਕਹੈ ਨਾਨਕ ਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।